ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਨੂੰ ਪ੍ਰੋਸਟੇਟ ਦੀ, ਮਤਲਬ ਗਦੂਦਾਂ ਦੀ ਕੋਈ ਵੀ ਸਮੱਸਿਆ ਹੈ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ ਔਰ ਸਭ ਤੋਂ ਜ਼ਰੂਰੀ ਕਿਹੜੇ ਸੱਤ ਚੀਜ਼ਾਂ ਆਪਾਂ ਨੂੰ ਖਾਣੀਆਂ ਚਾਹੀਦੀਆਂ ਨੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਕਿਹੜੇ ਉਹ ਸੱਤ ਚੀਜ਼ਾਂ ਜਿਹੜੇ ਤੁਹਾਨੂੰ ਖਾਣੀਆਂ ਚਾਹੀਦੀਆਂ, ਤੁਹਾਨੂੰ ਜਿਹੜੇ ਗਦੂਦ ਦੇ ਤੁਹਾਡੇ ਤੋਂ ਸਮੱਸਿਆ ਤੋਂ ਤੁਹਾਨੂੰ ਬਚਾ ਸਕਦੀਆਂ ਨੇ। ਔਰ ਦੂਜੇ ਨੰਬਰ ਤੇ ਆਪਾਂ ਦੋ ਕਸਰਤਾਂ ਦੀ ਗੱਲ ਕਰਾਂਗੇ, ਕਿਉਂਕਿ ਹੁੰਦਾ ਕੀ ਹੈ, ਪਹਿਲਾਂ ਤਾਂ ਇਹ ਸੱਠ ਸਾਲ ਤੋਂ ਬਾਅਦ ਗਦੂਦਾਂ ਦੀ ਸਮੱਸਿਆ ਆਉਂਦੀ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਪੰਤਾਲੀ ਸਾਲ ਤੋਂ ਬਾਅਦ ਹੀ ਮਰਦਾਂ ਦੇ ਵਿੱਚ ਗਦੂਦਾਂ ਦੀ ਸਮੱਸਿਆ ਆਉਣੀ ਸ਼ੁਰੂ ਹੋ ਗਈ ਹੈ। ਹੁੰਦਾ ਕੀ ਹੈ, ਜਿੱਥੇ ਆਪਣਾ ਪਿਸ਼ਾਬ ਇਕੱਠਾ ਹੁੰਦਾ ਹੈ, ਉੱਥੋਂ ਜਦੋਂ ਆਪਾਂ ਅੱਗੇ ਪਿਸ਼ਾਬ ਨੇ ਨਿਕਲ ਕੇ ਆਉਣਾ ਹੁੰਦਾ, ਉਸ ਜਗ੍ਹਾ ਤੇ ਇੱਕ ਪੀਅਰ ਸ਼ੇਪ, ਜਿਵੇਂ ਆੜੂ ਹੁੰਦਾ, ਆੜੂ ਦੀ ਤਰ੍ਹਾਂ ਆਪਣੇ ਗਦੂਦ ਹੁੰਦੇ ਆ, ਪ੍ਰੋਸਟੇਟ ਹੁੰਦੇ ਆ, ਔਰ ਉਹ ਹੌਲੀ ਹੌਲੀ ਉਹਨਾਂ ਦਾ ਸਾਈਜ਼ ਵੱਡਾ ਹੋਣ ਲੱਗ ਜਾਂਦਾ। ਕਈ ਵਾਰ ਤਾਂ ਇੰਨਾ ਲਾਰਜ ਹੋ ਜਾਂਦਾ ਵੀ ਉਹ ਕੈਂਸਰ ਦੇ ਵਿੱਚ ਵੀ ਤਬਦੀਲ ਹੋ ਜਾਂਦਾ ਅਗਰ ਆਪਾਂ ਉਸ ਦਾ ਧਿਆਨ ਨਹੀਂ ਰੱਖਦੇ। ਉਸ ਨੂੰ ਧਿਆਨ ਰੱਖਣ ਲਈ ਸਭ ਤੋਂ ਜ਼ਰੂਰੀ ਇੱਕ ਪੀ ਐਸ ਏ ਟੈਸਟ ਹੁੰਦਾ, ਉਹ ਜ਼ਰੂਰ ਕਰਾਉਣਾ ਚਾਹੀਦਾ ਛੇ ਮਹੀਨੇ ਬਾਅਦ। ਉਸ ਦੇ ਵਿੱਚ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਸ ਦੇ ਵਿੱਚ ਆਪਣੇ ਪ੍ਰੋਸਟੇਟ ਦੇ ਜਿਹੜੇ ਆਪਣੇ ਬੈਕਟੀਰੀਆ ਹੈ ਜਾਂ ਪ੍ਰੋਸਟੇਟ ਦਾ ਜਿਹੜਾ ਸਾਈਜ਼ ਹੈ ਉਹ ਕਿੱਡਾ ਹੋ ਗਿਆ ਹੈ। ਵੈਸੇ ਸਕੈਨ ਵੀ ਕਰਾਈ ਜਾਂਦੀ ਹੈ। ਸੋ ਅਗਰ ਤੁਸੀਂ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ, ਤੁਸੀਂ ਪ੍ਰੋਸਟੇਟ ਹੋਣ ਤੋਂ, ਪ੍ਰੋਸਟੇਟ ਐਨਲਾਰਜਮੈਂਟ ਹੋਣ ਤੋਂ ਬਚ ਸਕਦੇ ਹੋ, ਗਦੂਦ ਵੱਡੇ ਹੋਣ ਤੋਂ ਬਚ ਸਕਦੇ ਹੋ। ਔਰ ਅਗਰ ਤੁਹਾਡੇ ਗਦੂਦ ਵੱਡੇ ਹੋ ਗਏ ਨੇ ਤਾਂ ਵੀ ਤੁਸੀਂ ਇਹ ਕਸਰਤਾਂ ਕਰ ਸਕਦੇ ਹੋ। ਔਰ ਅਗਰ ਤੁਹਾਡੀ ਗਦੂਦਾਂ ਦੀ ਆਪਰੇਸ਼ਨ ਹੋਇਆ, ਗਦੂਦਾਂ ਦਾ ਸਰਜਰੀ ਹੋਈ ਹੈ, ਪ੍ਰੋਸਟੇਟ ਦੀ ਸਰਜਰੀ ਹੋਈ ਆ, ਉਸ ਤੋਂ ਬਾਅਦ ਵੀ ਤੁਸੀਂ ਇਹ ਕਸਰਤਾਂ ਕਰੋ ਔਰ ਇਹ ਗੱਲਾਂ ਦਾ ਧਿਆਨ ਰੱਖਣਾ ਸ਼ੁਰੂ ਕਰ ਦਿਓ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਔਰ ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ, YouTube ਤੇ Dr.Gursher Vlogs। ਸਾਰੀ ਜਗ੍ਹਾ ਸਾਨੂੰ ਫੋਲੋ ਔਰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਕੰਮ ਦੀ ਗੱਲ ਸ਼ੁਰੂ ਕਰਦੇ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੋਂ ਪਹਿਲਾਂ ਤੁਸੀਂ ਆਪਣੇ ਰੋਜ਼ਾਨਾ ਜਿਹੜਾ ਖਾਣਾ ਸਵੇਰ ਦਾ, ਦੁਪਹਿਰ ਦਾ, ਸ਼ਾਮ ਦਾ, ਉਹਦੇ ਵਿੱਚ ਤੁਸੀਂ ਦੋ ਦੋ ਟਮਾਟਰ ਕਰ ਦੇਣੇ ਆ। ਦੋ ਟਮਾਟਰ ਸਵੇਰੇ, ਦੋ ਟਮਾਟਰ ਦੁਪਹਿਰੇ, ਦੋ ਟਮਾਟਰ ਸ਼ਾਮ। ਮਤਲਬ ਦੋ ਟੋਮੈਟੋ ਸਵੇਰੇ, ਦੋ ਟੋਮੈਟੋ ਦੁਪਹਿਰੇ, ਦੋ ਟੋਮੈਟੋ ਸ਼ਾਮ ਨੂੰ ਤੁਸੀਂ ਐਜ਼ ਆ ਸਲਾਦ ਦੇ ਤੌਰ ਤੇ ਤੁਸੀਂ ਵਰਤੋਂ ਕਰਨੀ ਹੈ।
ਉਸ ਦੇ ਵਿੱਚ ਕੀ ਹੁੰਦਾ, ਲਾਈਕੋਪੀਨ ਹੁੰਦੀ ਆ, ਜਿਹੜੇ ਕਿ ਆਪਣੀ ਬਾਡੀ ਨੂੰ, ਮਤਲਬ ਜਿਹੜੇ ਕੈਂਸਰ ਦੇ ਸੈੱਲਸ ਨੇ ਉਹਨਾਂ ਨੂੰ ਘਟਾਉਂਦੀ ਹੈ ਔਰ ਇਹ ਐਂਟੀਆਕਸੀਡੈਂਟਸ ਵੀ ਹੁੰਦੇ ਨੇ। ਆਪਾਂ ਨੂੰ ਜਿਹੜਾ ਟਮਾਟਰ ਹੈ ਉਹ ਬਹੁਤ ਵਧੀਆ, ਸੋ ਇਸ ਕਰਕੇ ਤੁਸੀਂ ਟਮਾਟਰ ਜ਼ਰੂਰ ਐਡ ਕਰੋ ਆਪਣੇ ਸਲਾਦ ਦੇ ਵਿੱਚ, ਦੋ ਦੋ ਕਰਕੇ, ਦੋ ਸਵੇਰੇ, ਦੋ ਦੁਪਹਿਰੇ, ਦੋ ਸ਼ਾਮ। ਇਹ ਹੋ ਗਈ ਪਹਿਲੀ ਚੀਜ਼ ਟਮਾਟਰ। ਦੂਜੇ ਨੰਬਰ ਤੇ ਆਪਾਂ ਐਡ ਕਰਨ ਲੱਗੇ ਹਾਂ ਬਰੋਕਲੀ। ਬਰੋਕਲੀ ਨੂੰ ਤੁਸੀਂ ਐਜ਼ ਅ ਸਲਾਦ ਦੇ ਤੌਰ ਤੇ ਵੀ ਖਾ ਸਕਦੇ ਹੋ, ਪਰ ਉਹਦੇ ਲਈ ਤੁਹਾਨੂੰ ਥੋੜ੍ਹਾ ਜਿਹਾ ਉਹਨੂੰ ਪਕਾਉਣਾ ਪਏਗਾ, ਪਰ ਉਹ ਥੋੜ੍ਹਾ ਔਖਾ ਕੰਮ ਹੈ। ਸੋ ਤੁਸੀਂ ਕੀ ਕਰਨਾ, ਜਿਵੇਂ ਆਪਾਂ ਗੋਭੀ ਦੀ ਸਬਜ਼ੀ ਬਣਾਉਂਦੇ ਹਾਂ ਉਸੇ ਤਰ੍ਹਾਂ ਤੁਸੀਂ ਬਰੋਕਲੀ ਦੀ ਸਬਜ਼ੀ ਬਣਾਓ। ਤੁਸੀਂ ਹਫ਼ਤੇ 'ਚ ਦੋ ਕੁ ਦਿਨ ਤੁਸੀਂ ਬਰੋਕਲੀ ਖਾਣੀ ਹੀ ਖਾਣੀ ਹੈ। ਉਹਦੇ ਵਿੱਚ ਵੀ ਜਿਹੜੇ ਤੱਤ ਨੇ ਉਹ ਕੈਂਸਰ ਦੇ ਸੈੱਲ ਨੂੰ ਘਟਾਉਂਦੇ ਨੇ, ਸੋ ਉਹ ਵੀ ਬਹੁਤ ਵਧੀਆ ਚੀਜ਼ ਹੈ। ਸੋ ਤੁਸੀਂ ਬਰੋਕਲੀ ਹੈ ਉਹ ਵੀ ਜ਼ਰੂਰ ਐਡ ਕਰੋ। ਤੀਜੇ ਨੰਬਰ ਤੇ ਆਪਾਂ ਗੱਲ ਕਰਨ ਲੱਗੇ ਹਾਂ ਸੋਇਆਬੀਨ ਦੀਆਂ ਬੜੀਆਂ ਦੀ। ਬੜੀਆਂ ਦੇ ਵਿੱਚ ਕੀ ਹੈ, ਹਾਈ ਪ੍ਰੋਟੀਨ ਹੁੰਦੀਆਂ ਨੇ ਔਰ ਉਹ ਜਿਹੜੇ ਆਪਣੇ ਪ੍ਰੋਸਟੇਟ ਦਾ ਸਾਈਜ਼ ਹੈ ਉਸ ਨੂੰ ਉਹ ਜ਼ਿਆਦਾ ਵਧਣ ਨਹੀਂ ਦਿੰਦੀਆਂ, ਉਸ ਨੂੰ ਉਹ ਘਟਾ ਕੇ ਰੱਖਦੀਆਂ ਨੇ ਔਰ ਕੈਂਸਰ ਦੇ ਸੈੱਲਸ ਨੂੰ ਵੀ ਉਹ ਜ਼ਿਆਦਾ ਵਧਣ ਨਹੀਂ ਦਿੰਦੀਆਂ। ਸੋ ਧਿਆਨ ਨਾਲ ਤੀਜੇ ਨੰਬਰ ਤੇ ਤੁਸੀਂ ਸੋਇਆਬੀਨ ਦੀਆਂ ਬੜੀਆਂ ਤੁਸੀਂ ਕਰਿਆਨੇ ਦੀ ਦੁਕਾਨ ਤੋਂ ਲਿਆਓ। ਸਭ ਤੋਂ ਵਧੀਆ ਕੀ ਹੈ, ਉਹਨੂੰ ਪਾਣੀ 'ਚ ਉਬਾਲ ਲਓ ਔਰ ਜਦੋਂ ਸਾਈਜ਼ ਵੱਡਾ ਹੋ ਗਿਆ ਉਹ 'ਚ ਨਮਕ ਪਾ ਕੇ, ਪਿਆਜ਼ ਪਾ ਕੇ ਤੁਸੀਂ ਖਾ ਸਕਦੇ ਹੋ। ਇਹ ਹੋ ਗਈ ਤੁਹਾਡੀ ਤੀਜੀ ਚੀਜ਼ ਸੋਇਆਬੀਨ ਦੀਆਂ ਬੜੀਆਂ। ਚੌਥੇ ਨੰਬਰ ਤੇ ਤੁਸੀਂ ਇੱਕ ਅਨਾਰ ਰੋਜ਼ਾਨਾ ਖਾਣਾ। ਉਹ ਤੁਸੀਂ ਕੀ ਕਰਨਾ, ਜਿਵੇਂ ਅਨਾਰ ਸਵੇਰੇ ਲਿਆ, ਉਸ ਨੂੰ ਛਿੱਲ ਲਿਆ ਔਰ then ਉਸ ਨੂੰ ਤੁਸੀਂ ਅੱਧਾ ਸਵੇਰੇ ਖਾਓ, ਅੱਧਾ ਸ਼ਾਮ ਨੂੰ ਪੰਜ ਕੁ ਵਜੇ ਖਾਓ। ਉਸ ਦੇ ਵਿੱਚ ਕੀ ਹੈ, ਬਹੁਤ ਜ਼ਿਆਦਾ ਤੱਤ ਹੈ ਜਿਹੜੇ ਕੈਂਸਰ ਦੇ ਸੈੱਲ ਨੂੰ ਘਟਾਉਂਦੇ ਨੇ। ਸੋ ਪੰਜਵੀਂ ਚੀਜ਼ ਦੀ ਗੱਲ ਕਰਨ ਲੱਗੇ ਹਾਂ। ਪੰਜਵੀਂ ਚੀਜ਼ ਆ ਗਈ ਗ੍ਰੀਨ ਟੀ। ਮਤਲਬ ਤੁਸੀਂ ਦੁੱਧ ਨਹੀਂ ਪਾਉਣਾ, ਪੱਤੀ ਨਹੀਂ ਪਾਉਣੀ, ਖੰਡ ਨਹੀਂ ਪਾਉਣੀ, ਸਿਰਫ ਔਰ ਸਿਰਫ ਤੁਸੀਂ ਗ੍ਰੀਨ ਟੀ, ਮਤਲਬ ਚਾਹ ਪੱਤੀ ਕਿਸੇ ਵੀ ਬ੍ਰਾਂਡ ਦੀ ਲਿਆਓ। ਜਦੋਂ ਵੀ ਚਾਹ ਪੀਣੀ ਆ ਉਹ ਪਾਓ, ਉਬਾਲੋ ਔਰ ਪੀਓ ਤੁਸੀਂ ਦਿਨ ਦੇ ਵਿੱਚ ਦੋ ਵਾਰ, ਸਵੇਰੇ ਔਰ ਸ਼ਾਮ। ਹੁਣ ਛੇਵੀਂ ਚੀਜ਼ ਦੀ ਗੱਲ ਕਰਨ ਲੱਗੇ ਹਾਂ। ਹੁਣ ਗਰਮੀਆਂ ਚੱਲਦੀਆਂ ਨੇ, ਗਰਮੀਆਂ ਦੇ ਵਿੱਚ ਨਾ ਖਾਇਓ, ਜਦੋਂ ਸਰਦੀਆਂ ਆ ਗਈਆਂ ਉਦੋਂ ਤੁਸੀਂ ਫਿਸ਼ ਜ਼ਰੂਰ ਖਾਣਾ, ਉਹਦੇ ਵਿੱਚ ਐਂਟੀਆਕਸੀਡੈਂਟਸ ਹੁੰਦੇ ਨੇ। ਫਿਸ਼ ਕੀ ਕਰਦੀ ਹੈ, ਜਿਹੜੇ ਆਪਣੇ ਕੈਂਸਰ ਦੇ ਸੈੱਲਸ ਨੇ ਉਹਨਾਂ ਨੂੰ ਘਟਾਉਂਦੀ ਹੈ, ਸੋ ਇਹ ਬਹੁਤ ਜ਼ਰੂਰੀ ਹੈ। ਸੱਤਵੇਂ ਨੰਬਰ ਤੇ ਆਪਾਂ ਗੱਲ ਕਰਨ ਲੱਗੇ ਹਾਂ ਜ਼ਿੰਕ ਦੀ। ਜ਼ਿੰਕ ਕਿੱਥੋਂ ਮਿਲਦਾ? ਸਭ ਤੋਂ ਵੱਧ ਆਪਾਂ ਨੂੰ ਜ਼ਿੰਕ ਮਿਲਦਾ ਸੀ ਫੂਡ ਤੋਂ। ਸੀ ਫੂਡ ਤੁਸੀਂ ਕਿਸੇ ਵੀ ਤਰ੍ਹਾਂ ਦਾ ਲੈ ਸਕਦੇ ਹੋ। ਅਗਰ ਔਰ ਤੁਸੀਂ ਇੰਡੀਆ ਤੋਂ ਬਾਹਰ ਰਹਿੰਦੇ ਹੋ ਤਾਂ ਤੁਹਾਨੂੰ ਸੀ ਫੂਡ ਜ਼ਿਆਦਾ ਮਿਲੇਗਾ। ਇੰਡੀਆ 'ਚ ਵੀ ਸੀ ਫੂਡ ਮਿਲਦਾ, ਤੁਸੀਂ ਕੋਸ਼ਿਸ਼ ਕਰੋ ਕਿਤੋਂ ਵੀ ਖਰੀਦੋ, ਤੁਸੀਂ ਉਸ ਨੂੰ ਘਰ 'ਚ ਬਣਾਓ ਔਰ ਖਾਓ ਅਗਰ ਤੁਸੀਂ ਨਾਨ ਵੈਜੀਟੇਰੀਅਨ ਹੋ। ਇਹ ਗੱਲਾਂ ਹੋ ਗਈਆਂ ਜਿਹੜੀਆਂ ਸੱਤ ਚੀਜ਼ਾਂ ਤੁਹਾਨੂੰ ਆਪਾਂ ਦੱਸੀਆਂ ਨੇ ਪ੍ਰੋਸਟੇਟ ਗਦੂਦਾਂ ਦੇ ਬਾਰੇ। ਪਹਿਲੇ ਨੰਬਰ ਤੇ ਟਮਾਟਰ, ਦੂਸਰੇ ਨੰਬਰ ਤੇ ਤੁਹਾਨੂੰ ਬਰੋਕਲੀ, ਤੀਸਰੇ ਨੰਬਰ ਤੇ ਆਪਾਂ ਤੁਹਾਨੂੰ ਦੱਸਿਆ ਸੋਇਆਬੀਨ ਦੀਆਂ ਬੜੀਆਂ, ਚੌਥੇ ਨੰਬਰ ਤੇ ਅਨਾਰ, ਪੰਜਵੇਂ ਨੰਬਰ ਤੇ ਗ੍ਰੀਨ ਟੀ, ਛੇਵੇਂ ਨੰਬਰ ਤੇ ਫਿਸ਼ ਔਰ ਸੱਤਵੇਂ ਨੰਬਰ ਤੇ ਜ਼ਿੰਕ ਫੂਡ ਜਿਹੜਾ ਤੁਹਾਨੂੰ ਸੀ ਫੂਡ ਤੋਂ ਮਿਲੇਗਾ। ਹੁਣ ਤੁਹਾਨੂੰ ਆਪਾਂ ਦੋ ਕਸਰਤਾਂ ਕਰਕੇ ਦੱਸਣ ਲੱਗੇ ਹਾਂ, ਜਿਹੜੀਆਂ ਤੁਸੀਂ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰਨੀਆਂ ਨੇ। ਕਸਰਤਾਂ ਕਰਨ ਤੋਂ ਪਹਿਲਾਂ ਇੱਕ ਗੱਲ ਦਾ ਧਿਆਨ ਦਿਓ, ਜਦੋਂ ਵੀ ਤੁਹਾਨੂੰ ਪਿਸ਼ਾਬ ਆਏਗਾ, ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਨੂੰ ਇੱਥੋਂ ਪਿਸ਼ਾਬ ਸ਼ੁਰੂ ਹੋਇਆ ਔਰ ਇੱਥੇ ਪਿਸ਼ਾਬ ਖਤਮ ਹੋ ਗਿਆ। ਜਿਹੜੀ ਮਿਡ ਸਟਰੀਮ ਹੁੰਦੀ ਆ, ਆਪਾਂ ਨੂੰ ਪਤਾ ਲੱਗਦਾ ਵੀ ਥੋੜ੍ਹਾ ਜਿਹਾ ਪਿਸ਼ਾਬ ਹੋ ਰਹਿ ਗਿਆ ਔਰ ਖਤਮ ਹੋ ਜਾਣਾ।
ਤਾਂ ਉਹ ਜਿਹੜਾ ਪਿਸ਼ਾਬ ਹੈ, ਤੁਸੀਂ ਉੱਥੇ ਜਦੋਂ ਮਿਡ ਸਟ੍ਰੀਮ ਤੇ ਆ ਗਏ, ਉੱਥੇ ਤੁਸੀਂ ਦੋ ਸੈਕਿੰਡ ਲਈ ਜਾਂ ਤਿੰਨ ਸੈਕਿੰਡ ਲਈ ਹੋਲਡ ਕਰੋਗੇ, ਫਿਰ ਤੁਸੀਂ ਜਿਹੜਾ ਰਹਿ ਗਿਆ ਪਿਸ਼ਾਬ ਉਹ ਕਰੋਗੇ। ਜਿੰਨੀ ਵਾਰੀ ਵੀ ਤੁਸੀਂ ਦਿਨ 'ਚ ਪਿਸ਼ਾਬ ਜਾਣਾ, ਤੇ ਅੱਜ ਤੋਂ ਇਹ ਤੁਸੀਂ ਕਸਰਤ ਕਰਨੀ ਹੀ ਕਰਨੀ ਹੈ। ਹੁਣ ਦੂਜੀ ਗੱਲ ਕੀ ਹੈ? ਦੂਜੀ ਗੱਲ ਆਪਾਂ ਤੁਹਾਨੂੰ ਜਿਹੜੀ ਐਕਸਰਸਾਈਜ਼ ਕਰਕੇ ਦਿਖਾਉਣ ਲੱਗੇ ਆ, ਉਹ ਹੈ ਉਹ ਹੈਗੀ ਆ ਬਟਰਫਲਾਈ ਐਕਸਰਸਾਈਜ਼। ਤੁਸੀਂ ਕੀ ਕਰੋਗੇ? ਐਕਸਰਸਾਈਜ਼ ਹੈ ਉਹ ਹੈਗੀ ਬਟਰਫਲਾਈ ਐਕਸਰਸਾਈਜ਼। ਤੁਸੀਂ ਦੋਨੋਂ ਇੱਥੋਂ ਪੈਰਾਂ ਨੂੰ ਫੜ ਲੈਣਾ ਇਦਾਂ ਕਰਕੇ, ਤੁਸੀਂ ਦੇਖੋ ਧਿਆਨ ਨਾਲ, ਇਦਾਂ ਫੜ ਲਾਂਗੇ ਔਰ ਪੱਟ ਆਪਣੇ ਖੋਲ ਦੇਣੇ ਔਰ ਪਿੱਛੇ ਢੋ ਬਿਲਕੁਲ ਨਹੀਂ ਲਾਵਾਂਗੇ ਔਰ ਆਪਾਂ ਸਾਹਮਣੇ ਦੇਖਾਂਗੇ ਇਦਾਂ ਕਰਕੇ ਔਰ ਬਟਰਫਲਾਈ ਕਰਾਂਗੇ ਇਦਾਂ ਹੌਲੀ ਹੌਲੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, then relax. ਇੱਕ ਸੈਟ ਤੁਹਾਨੂੰ ਲਾ ਕੇ ਦਿਖਾਇਆ, ਤੁਸੀਂ ਇਹਦੇ ਪੰਜ ਸੈਟ ਸਵੇਰੇ, ਪੰਜ ਸੈਟ ਦੁਪਹਿਰੇ, ਪੰਜ ਸੈਟ ਸ਼ਾਮ ਨੂੰ ਲਾਉਣੇ ਆ। ਅਗਰ ਤੁਹਾਡੇ ਗੋਡੇ ਦੁਖਦੇ ਆ ਤਾਂ ਇਹਦਾ ਅਲਟਰਨੇਟ ਕੀ ਹੈ? ਤੁਸੀਂ ਇਦਾਂ ਪੈ ਜਾਓਗੇ, ਜਿੰਨੇ ਕੁ ਗੋਡੇ ਮੁੜਦੇ ਆ ਬਾਹਰ ਨੂੰ, ਇੰਨਾ ਸੌਖੇ ਹੁੰਦੇ ਆ ਮੋੜਨੇ, ਤੁਸੀਂ ਮੋੜ ਲੈਣਾ ਔਰ ਇੱਥੇ ਪੈਰ ਨਾਲ ਪੈਰ ਜੋੜ ਕੇ ਇਦਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਇਸ ਦੇ ਤੁਸੀਂ ਗਿਣ ਕੇ ਪੰਜ ਸੈੱਟ ਲਾਉਣੇ ਆ। ਜਿਹੜੀ ਹੁਣ ਲਾਸਟ ਐਕਸਰਸਾਈਜ਼ ਹੈ, ਉਹ ਕੀ ਕਰਨਾ ਤੁਸੀਂ? ਜਿੰਨੇ ਤੁਹਾਡੇ ਤੋਂ ਗੋਡੇ ਮੁੜਦੇ ਆ, ਤੁਸੀਂ ਮੋੜ ਲੈਣੇ ਆ ਔਰ ਇਸ ਜਗ੍ਹਾ ਤੇ ਦੋਨੇ ਹੱਥ ਰੱਖ ਲੈਣੇ ਆ ਇਦਾਂ ਕਰਕੇ ਆਪਣੀ, ਜਿੱਥੋਂ ਆਪਣੀ ਪਿਸ਼ਾਬ ਵਾਲੀ ਜਗ੍ਹਾ ਉਸ ਤੋਂ ਥੋੜਾ ਜਿਹਾ ਉੱਪਰ, ਔਰ ਲੱਕ ਉੱਪਰ ਚੱਕ ਦੇਣਾ ਇਦਾਂ ਕਰਕੇ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਧਿਆਨ ਨਾਲ ਦੇਖੋ, ਪੂਰਾ ਜਿੰਨਾ ਲੱਕ ਚੱਕਿਆ ਜਾਏਗਾ ਚੱਕਣਾ ਔਰ then relax ਕਰ ਦੇਣਾ। ਇੱਥੇ ਤੁਸੀਂ ਇਸ ਦੇ ਵੀ ਪੰਜ ਸੈੱਟ ਸਵੇਰੇ, ਪੰਜ ਸੈੱਟ ਦੁਪਹਿਰੇ, ਪੰਜ ਸੈੱਟ ਸ਼ਾਮ। ਸੋ ਇਹ ਸਨ ਆਪਣੀਆਂ ਕਸਰਤਾਂ। ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਸੀਂ ਗਦੂਦਾਂ ਦੇ ਵਧਣ ਤੋਂ ਉਸ ਨੂੰ ਰੋਕ ਸਕਦੇ ਹੋ ਔਰ ਤੁਸੀਂ ਜਿਹੜੀ ਤੁਹਾਡੀ ਪ੍ਰੋਸਟੇਟ ਹੈਲਥ ਹੈ ਉਸ ਨੂੰ ਤੁਸੀਂ ਬਹੁਤ ਸੋਹਣਾ ਰੱਖ ਸਕਦੇ ਹੋ, ਕਿਉਂਕਿ ਕੁਦਰਤ ਨਾਲ ਬਣੀਆਂ ਚੀਜ਼ਾਂ ਨੇ, ਇਹ ਤੁਹਾਡੀਆਂ ਅੱਗੇ ਪਿੱਛੇ ਹੋਣਗੀਆਂ ਹੀ ਹੋਣਗੀਆਂ। ਸੋ ਇਸ ਦਾ ਤੁਸੀਂ ਧਿਆਨ ਰੱਖੋ ਔਰ ਅਗਰ ਤੁਸੀਂ ਕੁਝ ਵੀ ਗਦੂਦਾਂ ਬਾਰੇ ਜਾਣਕਾਰੀ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਪੁੱਛ ਸਕਦੇ ਹੋ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰਿਆਂ ਨੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।